ਜਿਹੜੀ ਹਕੀਕਤ ਮੇਰੀ ਲਾਈਫ ਆ, ਮੈਂ ਘੋੜੀ ਨਹੀਂ ਚੜ੍ਹਿਆ ਸੀ। ਘੋੜੀ ਦਾ ਕਾਂਟਾ ਮਾਰਦਾ ਵੀ ਨਹੀਂ, ਇੰਨੇ ਪੈਸੇ ਹੈ ਨਹੀਂ ਸੀ ਭਾਜੀ ਘੋੜੀ ਨੂੰ ਦੇਣ ਲਈ। ਇਹਨਾਂ ਨੇ ਰਲ ਮਿਲ ਕੇ ਸਾਰਿਆਂ ਨੂੰ ਚੜ੍ਹਾਇਆ ਤੇ ਜਿੱਦਾਂ ਦੀ ਮੇਰੀ ਸਿਹਤ ਆ, ਮੈਂ ਆਪ ਤਾਂ ਚੜ੍ਹ ਹੀ ਨਹੀਂ ਸਕਦਾ ਸੀ, ਹੈਨਾ? ਇੱਕ ਮੇਰਾ ਸੁਪਨਾ ਆ ਭਾਜੀ। ਹੁਣ ਜੇ ਸੁਪਨਾ ਮੈਂ ਤੁਹਾਨੂੰ ਡਿਕਲੇਅਰ ਕਰਤਾ ਤੇ ਫਿਰ ਭਾਜੀ ਕ੍ਰਿਸਪ ਨਹੀਂ ਰਹਿਣਾ। ਮੇਰਾ ਹਕੀਕਤ ਵਿੱਚ ਕੋਈ ਨਹੀਂ ਸੀ ਸ਼ੌਂਕ, ਤੇ ਉਦਾਂ ਇਹ ਜਿਹੜਾ ਫਿਲਮੀ ਹੈ ਕਰੈਕਟਰ ਹੈ ਮੇਰਾ ਵੀ ਤੈਨੂੰ ਬੰਤ ਜਿਹੜਾ, ਉਹ ਬੰਤ ਬਹੁਤ ਐਕਸਾਈਟਡ ਸੀਗਾ, ਪਰ ਕਹਿੰਦਾ ਮੈਂ ਜੋ ਮਰਜ਼ੀ ਹੈ, ਮੈਂ ਘੋੜੀ ਚੜ੍ਹਨਾ ਚਾਹੁੰਦਾ, ਰੋਕ ਨਹੀਂ ਸਕਦਾ ਕੋਈ ਨੂੰ। ਭਾਜੀ, ਮੈਨੂੰ ਅੱਜ ਪ੍ਰਾਊਡ ਫੀਲ ਹੋ ਰਿਹਾ। ਇੱਕ ਤਾਂ ਪਹਿਲੀ ਗੱਲ ਆ ਬਈ ਜਿਹੜੀ ਹਕੀਕਤ ਮੇਰੀ ਲਾਈਫ ਆ, ਮੈਂ ਘੋੜੀ ਨਹੀਂ ਚੜ੍ਹਿਆ ਸੀ। ਮੈਂ ਸਿੰਪਲ ਮਤਲਬ ਕਿ ਵਿਆਹ ਕਰਾਇਆ ਸੀ, ਅਸੀਂ ਪੰਜ ਬੰਦੇ ਗਏ ਸੀ ਤੇ ਮੈਂ ਘਰ ਆ ਗਿਆ ਸੀ। ਘੋੜੀ ਦਾ ਕਾਂਟਾ ਮਾਰਦਾ ਵੀ ਨਹੀਂ, ਇੰਨੇ ਪੈਸੇ ਹੈ ਨਹੀਂ ਸੀ ਭਾਜੀ ਘੋੜੀ ਨੂੰ ਦੇਣ ਲਈ, ਹੈਨਾ? ਇਹ ਵੀ ਲਾ ਲਓ ਤੁਸੀਂ।
ਉਸੇ ਕਰਕੇ ਉਹ ਜਿਹੜਾ ਕੰਮ ਰਹਿ ਗਿਆ ਸੀਗਾ, ਉਹਦਾ ਖਰਚਾ ਪਰਮ ਜੀ ਨੇ ਚੁੱਕਣਾ ਸੀ।
ਮੈਂ ਪਰਮ ਨੂੰ ਦੱਸਿਆ, ਮੈਂ ਕਿਹਾ ਯਾਰ, ਇੱਕ ਮੇਰਾ ਘੋੜੀ ਚੜ੍ਹਨ ਦੇ ਨਾ ਮੇਰਾ ਸ਼ੌਂਕ ਰਹਿ ਗਿਆ।
ਸ਼ੌਕ ਰਹਿ
ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਰੋਇਲ ਸਿੰਘ ਕਹਿੰਦਾ, ਆਪਾਂ ਕਹਿੰਦਾ ਭਾਈ ਸਟੋਰੀ ਕ੍ਰੀਏਟ ਕਰ ਲੈਂਦੇ ਆਂ, ਹੈਨਾ, ਵੀ ਤੈਨੂੰ ਘੋੜੀ ਕਿਹਨੇ ਚੜ੍ਹਾਇਆ। ਤੇ ਮੈਂ ਭਾਜੀ ਇਹਦੇ ਵਿੱਚ ਫਿਰ ਸ਼ੌਂਕ ਆਪਣਾ ਪੂਰਾ ਕੀਤਾ ਵੀ ਤੈਨੂੰ ਘੋੜੀ ਕਿਹਨੇ ਚੜ੍ਹਾਇਆ। ਤੇ ਘੋੜੀ ਭਾਜੀ ਮੈਨੂੰ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਨੇ ਚੜ੍ਹਾਇਆ ਤੇ ਜਿੱਦਾਂ ਦੀ ਮੇਰੀ ਸਿਹਤ ਆ, ਮੈਂ ਆਪ ਤਾਂ ਚੜ੍ਹ ਹੀ ਨਹੀਂ ਸਕਦਾ ਸੀ, ਹੈਨਾ? ਤੇ ਬਾਕੀ ਬਾਕਮਾਲ, ਬਹੁਤ ਵਧੀਆ ਭਾਜੀ। ਇੱਕ ਮੇਰਾ ਸੁਪਨਾ ਆ ਭਾਜੀ। ਹੁਣ ਜੇ ਸੁਪਨਾ ਮੈਂ ਤੁਹਾਨੂੰ ਡਿਕਲੇਅਰ ਕਰਤਾ ਤੇ ਫਿਰ ਭਾਜੀ ਕ੍ਰਿਸਪ ਨਹੀਂ ਰਹਿਣਾ, ਹੈਨਾ? ਤੇ ਬਾਕੀ ਭਾਜੀ, ਮੇਰਾ ਹਕੀਕਤ ਵਿੱਚ ਕੋਈ ਨਹੀਂ ਸੀ ਸ਼ੌਂਕ, ਤੇ ਉਦਾਂ ਇਹ ਜਿਹੜਾ ਫਿਲਮੀ ਹੈ ਕਰੈਕਟਰ ਹੈ ਮੇਰਾ ਵੀ ਤੈਨੂੰ ਬੰਤ ਜਿਹੜਾ, ਵੀ ਤੈਨੂੰ ਘੋੜੀ ਕਿਹਨੇ ਚੜ੍ਹਾਇਆ, ਉਹ ਮੇਰਾ ਹੈਗਾ ਸੀ ਵੀ ਇੱਕ ਬੰਤ ਦਾ ਜਿਹੜਾ ਮੈਂ ਕਰੈਕਟਰ ਪਲੇ ਕੀਤਾ, ਉਹ ਬੰਤ ਬਹੁਤ ਐਕਸਾਈਟਡ ਸੀਗਾ ਵੀ ਹੌ ਦੋ ਉਹਨੂੰ ਨਿੱਕੇ ਹੁੰਦੇ ਨੂੰ ਹੀ ਘੋੜੀ ਤੇ ਚੜ੍ਹਨ ਦਾ ਬੜਾ ਸ਼ੌਂਕ ਸੀ। ਉਹ ਕਹਿੰਦਾ ਹੌ ਦੋ ਵੀ ਮੈਂ ਘੋੜੀ ਚੜ੍ਹਨਾ, ਲਾਈਨਮੈਨ ਵੀ ਲੱਗ ਗਿਆ, ਪਰ ਕਹਿੰਦਾ ਮੈਂ ਜੋ ਮਰਜ਼ੀ ਹੈ, ਮੈਂ ਘੋੜੀ ਚੜ੍ਹਨਾ ਚਾਹੁੰਦਾ, ਰੋਕ ਨਹੀਂ ਸਕਦਾ ਕੋਈ ਨੂੰ। ਤੇ ਬਾਕੀ ਹੁਣ ਉਹਦੇ ਵਿੱਚ ਕੌਣ ਰੋਕਦਾ, ਕੌਣ ਉਹਨੂੰ ਭਜਾਉਂਦਾ, ਕੌਣ ਉਹਨੂੰ ਸ਼ਰਨ ਦਿੰਦਾ ਤੇ ਕਿਹੜਾ ਬਾਗਾਂ ਖਿੱਚਦਾ, ਇਹ ਭਾਜੀ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ।
ਬਹੁਤ ਕੁਝ ਹੁੰਦਾ ਭਾਜੀ ਦੇ ਨਾਲ।
ਬਹੁਤ ਕੁਝ ਹੁੰਦਾ। ਤੇ ਰਾਜ ਧਾਲੀਵਾਲ ਆ ਤੇ ਪਰਮਿੰਦਰ ਗਿੱਲ ਜੀ ਆ, ਸਾਡੀ ਗੁਰਪ੍ਰੀਤ ਤੋਤੀ ਆ ਮੁੰਡਾ, ਤੇ ਹੀਰੋਇਨ ਸਾਡੀ ਉਹ ਕੁੜੀ ਰਾਵੀ ਬਾਲਾ, ਤੇ ਆਪਣਾ ਉਹ ਮੁੰਡਾ ਕੀ ਨਾਮ ਉਹਦਾ?
ਗੁਰਪ੍ਰੀਤ ਤੋਤੀ ਹੈ। ਗੁਰਸ਼ਾਨ।
ਗੁਰਸ਼ਾਨ।
ਗੁਰਸ਼ਾਨ, ਰਜਿੰਦਰ ਕਾਹਲੋਂ।
ਹਾਂ, ਰਜਿੰਦਰ ਕਾਹਲੋਂ ਸਾਹਿਬ ਸਾਡੀ ਫਿਲਮ ਦੇ ਰਾਈਟਰ ਨੇ। ਤੇ ਇੱਕ ਭਾਜੀ ਸੱਚ ਪੁੱਛੋ ਨਾ, ਜਿਹੜਾ ਪੁਰਾਣੇ ਸਮੇਂ 'ਚ ਹੁੰਦਾ ਸੀਗਾ ਵੀ ਕਿਵੇਂ ਘੋੜੀ ਚੜ੍ਹਦੇ ਆ ਜਾਂ ਕਿੱਦਾਂ ਬਾਜੇ ਗਾਜੇ ਵੱਜਦੇ ਆ, ਕਿਵੇਂ ਬਰਾਤ ਜਾਂਦੀ ਆ, ਕਿਵੇਂ ਉਹ ਤੁਸੀਂ ਪਹਿਲਾਂ ਦੇਖਿਆ ਵੀ ਆ, ਪਰ ਇਹਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਦਿਖਾਇਆ। ਇੱਕ ਬੰਦੇ ਦਾ ਸ਼ੌਂਕ ਪੂਰਾ ਕਿਵੇਂ ਹੁੰਦਾ, ਉਹ ਕਿਵੇਂ ਤਸ਼ੱਦਦ ਉਹਦੇ ਝੱਲਦਾ, ਵੀ ਉਹ ਕਿਵੇਂ ਘੋੜੀ ਤੇ ਚੜ੍ਹਦਾ, ਉਹਨੂੰ ਥੱਲੇ ਲਾਹੁੰਦੇ ਆ, ਫਿਰ ਉਹਨੂੰ ਭਜਾਉਂਦੇ ਆ, ਜੇ ਉਹ ਇਹ ਸਾਰਾ ਕੁਝ ਤੁਹਾਨੂੰ 28 ਮਾਰਚ ਨੂੰ ਜਾ ਕੇ ਸਿਨੇਮੇ ਵਿੱਚ ਦੇਖ ਕੇ ਪਤਾ ਲੱਗਣਾ ਵੀ ਇਹ ਕਿਵੇਂ ਸਟੋਰੀ ਹੈ।
ਚੱਲਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।